ਆ ਜਿਹੜੀ ਤੁਸੀਂ ਭੋਲੀ ਭਾਲੀ ਸਾਹਮਣੇ ਜੇ ਦੇਖ ਰਹੇ ਹੋ ਟਿੱਡੀ ਜੀ, ਇਹ ਸ਼ਰੀਫ ਜੀ ਨਾ, ਬਹੁਤ ਪਿਆਰੀ ਲੱਗਦੀ ਹੋ, ਪਰ ਹੈਗੀ ਸ਼ੈਤਾਨ ਦੀ ਟੂਟੀ ਹੈ ਟਿੱਡੀ ਜੀ, ਬਿਲਕੁਲ ਨਹੀਂ ਟਿਕਦੀ ਗੀ। ਜਿਉਂ ਦੀ ਸ਼ਰਾਰਤਾਂ ਸ਼ੁਰੂ ਹੋ ਜਾਂਦੇ, ਉਹ ਸਾਰੇ ਘਰ ਦੇ ਵਿੱਚ ਤੂਫਾਨ ਲਿਆਉਂਦੀ ਹੈਗੀ। ਉਹ ਦੇਖੋ ਇਹਦੀ ਮਾਂ ਬਾਹਰੇ ਇੱਕ ਗੁਆਂਢੀ ਦੇ ਉਹਦੇ ਨਾਲ ਪੰਗੇ ਲੈਂਦੀ ਹੈ, ਉਹ ਇਹ ਤੋਂ ਵੱਡੇ ਜਿਹਾ ਨੂੰ ਖਾ ਜੇ। ਆਹ ਕੀ ਲੱਗੀ ਪਿਆ ਕਰਨ ਟਿੱਡੀ, ਕੀ ਲੱਭੀ ਜਾਂਦੀ ਆ? ਦੇਖ ਦੇਖ ਕਿੱਡੀ ਸੁਰੰਗ ਪੱਟ ਰੱਖੀ ਹੈ ਇਹਨੇ, ਪਤਾ ਨਹੀਂ ਕੀ ਖਿੱਚੀ ਜਾ ਰਹੀ ਹੈਗੀ, ਪਤਾ ਨਹੀਂ ਇੱਟਾਂ ਖਿੱਚਦੀ, ਪਤਾ ਨਹੀਂ ਰੱਸਾ ਕੋਈ, ਪਤਾ ਨਹੀਂ ਕੀ ਚੀਜ਼ ਹੈਗੀ। ਟਿੱਡੀ ਬਾਹਰ ਨਿਕਲਣੀ, ਦੇਖ ਦੇਖ ਦੇਖ, ਪੂਰਾ ਜ਼ੋਰ ਲੱਗਾ, ਚਾਹੇ ਮਿੱਟੀ ਉੱਪਰ ਡਿੱਗ ਪਏ, ਡਰ ਬਿਲਕੁਲ ਵੀ ਨਹੀਂ ਹੈਗਾ। ਦੇਖ ਦੇਖ ਦੇਖ, ਜਿਉਂ ਇਹ ਚਾਰਜ ਹੁੰਦੀ ਹੈ, ਫਿਰ ਜਿੰਨਾ ਬੈਟਰੀ ਖਤਮ ਨਹੀਂ ਹੁੰਦੀ ਫਿਰ ਹਟਦੀ ਨਹੀਂ ਹੈਗੀ। ਆਹ ਦੇਖੀ ਹੁਣ ਉਹ ਭੱਜਦੀ, ਉਹ ਮਾਂ ਦੇਖ ਮੂਹਰੇ ਪਤਾ ਨਹੀਂ ਕੀ ਬੌਲ ਜੀ ਪਿੱਛੇ ਭੱਜੀ ਫਿਰਦੇ ਨੇ। ਆਹ ਦੇਖ ਨਿੱਕੀ ਟਿੱਡੀ ਜੀ। ਚਲੋ ਵੀ ਜਦੋਂ ਬੈਟਰੀ ਡਾਊਨ ਹੋ ਜਾਂਦੀ ਫਿਰ ਦੁੱਧ ਪੀ ਕੇ ਚਾਰਜ ਕਰਦੀ, ਲੱਗ ਗਈ ਦੁੱਧ ਪੀਣ, ਕੌਲਾ ਧਰਿਆ ਪਿਆ, ਚੱਲ ਵੀ ਨਾਲੇ ਪੀ ਲੈਣਾ ਭੱਜ। ਐਨਰਜੀ ਤਾਂ ਆਪਣੀ ਵੇਸਟ ਨਹੀਂ ਹੋਣ ਦਿੰਦੀ ਹੈਗੀ ਇਹ। ਦੇਖ ਦੇਖ ਦੇਖ, ਆ ਜਾ ਆ ਜਾ, ਚਲੋ ਵੀ ਹੋ ਗਈ ਚਾਰਜ, ਬਹੁਤ ਆ ਗਈ। ਹਾਂਜੀ ਹਾਂਜੀ, ਆਓ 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 ਆਓ। ਦੇਖ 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 ਦੇਖ, ਉਹ ਫੜ ਲਈ ਪੁੱਛ ਦੀ ਮਾਂ ਨੇ। ਉਹ ਦੇਖੋ ਪਤਾ ਕੀ ਗੇਂਦ ਚ ਕੀ ਹੈ ਇਹ। ਖਾ ਲਓ ਖਾ ਲਓ ਖਾ ਲਓ, ਜਿਹੜੀ ਚੀਜ਼ ਕਰ ਦੇਖੀਏ ਕੀ ਚੀਜ਼ ਆ ਜਾਓ। ਕੀ ਹੈ ਇਹ? ਇਹ ਲੱਗਦਾ ਅਨਾਰ ਆ ਗਿਆ ਸ਼ਾਇਦ। ਆ ਜਾ ਆ ਜਾ, ਮਾਰ ਸਾਲ ਚੜ੍ਹ ਜਾ ਉੱਪਰ। ਦੇਖ ਦੇਖ ਦੇਖ, ਜਾਂ ਮੈਨੂੰ ਚੱਕਿਆ ਨਹੀਂ ਹੈਗਾ ਨਾ, ਤੈਨੂੰ ਕੀ ਚੱਕ ਕੇ ਕਰਨਾ ਗਾ ਹੈ ਟਿੱਡੀ ਜੀ। ਲਾਇਆ ਲਾਲ ਜਿਹਾ ਟਿੱਕਾ ਜਿਹਾ, ਬਹਿ ਜਾ ਉੱਧਰ, ਚੱਲ ਬੈਠ ਉੱਥੇ ਖੇਡ, ਚੱਲ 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 ਚੱਲ। ਉਹ ਦੇਖੋ ਫੁੱਲ ਇੱਕ ਪਾਸੋਂ ਹਟਦੇ ਨੇ ਮਿੱਟੀ ਤੋਂ, ਦੂਜੀ ਸਾਈਡੋਂ ਹਟੇ, ਸਾਰੇ ਕਰਦੇ ਆ ਫੁੱਲ। ਟਾਹਣੀ ਟੂਣੀ ਤਾਂ ਕੋਈ ਨੀਚੇ ਰਹਿ ਨਹੀਂ ਸਕਦੀ, ਸੰਗਣ ਦੀ ਤਾਂ ਲੋੜ ਹੀ ਨਹੀਂ ਹੈਗੀ ਨੇ, ਆਪ ਹੀ ਖਾ ਜਾਣ, ਚਾਹੇ ਦੰਦਾਂ 'ਚ ਕੰਡਾ ਵੱਜੇ। ਦੇਖ ਬਿਲਕੁਲ ਨਹੀਂ ਡਰਦੀ ਹੈਗੀ, ਜੇ ਕੁਝ ਕਹਿ ਦੇ ਤਾਂ ਮਗਰ ਪੈ ਜਾਂਦੀ। ਉਹ ਸਿੱਟੜੀ ਦੀ ਮਾਂ ਨੇ ਪਤਾ ਹਟ ਜਾ, ਕਹਿੰਦੀ ਮੇਰੇ ਤਾਂ ਆਪ ਕੰਡੇ ਵੱਜੇ, ਤੇਰੇ ਵੱਜਣਗੇ। ਲੈ ਉੱਥੋਂ ਹਟੀ, ਉਹਨਾਂ ਨਵਾਂ ਟੋਆ ਪੱਟ ਲਿਆ ਨੇ। ਪੱਟ ਲਾ ਪੱਟ ਲਾ, ਇੱਟਾਂ ਪੱਟ ਕੇ ਪਰੇ ਸਿੱਟਦੀ, ਚੰਗਾ ਹਿੱਲੀ ਨਾ ਬਿਲਕੁਲ ਵੀ ਟਿੱਡੀ ਜੀ।
ਇਹ ਕੀ ਕਰੀ ਜਾਂਦੇ ਆ?
ਬਿਲਕੁਲ ਨਹੀਂ ਟਿਕਦੀ ਹੈਗੀ, ਸਾਰਾ ਦਿਨ ਲੱਗੀ ਰਹਿੰਦੀ ਹੈ, ਚਾਹੇ ਦੰਦ ਟੁੱਟ ਜਾਣ, ਨਹੁੰ ਟੁੱਟ ਜਾਣ, ਚਾਹੇ ਬਥਾਰਾ ਫੁੱਟ ਜੇ, ਫਿਰ ਵੀ ਲੱਗੇ ਰਹਿਣਾ ਗਾ।
ਕੀ ਲੱਭਿਆ ਇੱਥੇ? ਹੈਂ, ਆ ਟੋਆ ਪੱਟਤਾ,
ਦੇਖ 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 ਵੀ ਮੈਨੂੰ ਛੇੜੋ ਨਾ, ਵੀ ਮੈਨੂੰ ਕਰ ਲੈਣ ਦਿਓ ਜਿਹੜਾ ਮੈਂ ਉਹਦਾ ਕਾਰਜ ਕਰ ਰਹੀ ਹਾਂ।
ਟੋਆ ਪੱਟਿਆ ਤੇ
ਹੁਣ ਉਹ ਬਹਿ ਗਈ ਹੰਬ ਕੇ, ਸ਼ਰੀਫ ਬਣ ਗਈ ਵੀ ਬਸ ਮੇਰੇ ਵਰਗੀ ਤਾਂ ਕੋਈ ਹੈ ਨਹੀਂ। ਛਿੱਤਰਾਂ ਤੋਂ ਡਰਦੀ ਉਹ ਬੈਠੀ ਹੁਣ। ਆ ਜਾ ਤੇ ਛਿੱਤਰ ਪੈਣਗੇ, ਚੱਲ ਚੱਲ ਚੱਲ। ਆ ਫੇਰ ਲੱਗ ਗਈ ਇੱਧਰ। ਆ ਦੇਖ ਇਹਦੀ ਮਾਂ ਤਾਂ ਬੰਨਤੀ, ਪੰਗੇ ਲੈਂਦੀ, ਟਿਕਦੀ ਨਹੀਂ ਸੀ ਹੈਗੀ ਇਹ ਦੋਨੇ। ਕਿਵੇਂ ਲੱਗੀ ਵੀ ਮਿੱਟੀ ਪੱਟਣ, ਜੇ ਕੁਝ ਕਹਿ ਜੋ ਫਿਰ ਕੌੜ ਕੌੜ ਝਾਕਦੀ ਹੈਗੀ। ਤੇ ਜਿਹੜੇ ਸਾਡੇ ਚੈਨਲ ਤੇ ਆਏ ਨੇ Jimmy Sweet Doggy ਤੇ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਸਾਰੀ ਵੀਡੀਓ ਲਾਈਕ ਇੱਕ ਵਾਰ ਜ਼ਰੂਰ ਦੇਖੋ। ਜੇ ਚੰਗੀ ਲੱਗੇ ਵਧੀਆ ਵਧੀਆ ਕਮੈਂਟ ਦੇ ਕਰਿਓ। ਤੇ ਸਾਹਮਣੇ ਬੈਠੇ ਨੇ ਮਾਵਾਂ ਧੀਆਂ। ਤੇ ਜਿਹੜਾ ਅੱਜ ਦਾ ਇਹਨਾਂ ਦਾ ਦਿਨ ਸੀ ਕਿ ਇੱਦਾਂ ਸੀ ਲਿਬੜ ਗਈ, ਇਹਨਾਂ ਨੂੰ ਅੱਜ ਬਣਵਾਵਾਂਗੇ। ਤਾਂ ਆਪਾਂ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਇਹਨਾਂ ਦੀ ਅਗਲੀ ਵੀਡੀਓ ਦੇ ਵਿੱਚ। ਜਾਂਦੇ ਸਬਸਕ੍ਰਾਈਬ ਕਰਦੇ ਸਾਰਾ ਹਟਾ ਤਾ ਇਹਨਾਂ ਨੇ ਦੇਖ ਦੇਖ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸਾਰੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।